Gds news channel ਦੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਅੱਜ ਅਸੀਂ ਜ਼ਿਲ੍ਹਾ ਤਰਨਤਾਰਨ, ਹਲਕਾ ਖਡੂਰ ਸਾਹਿਬ ਵਿਖੇ ਪਹੁੰਚੇ ਹਾਂ। ਇੱਥੇ ਇੱਕ ਨੌਜਵਾਨ ਬਜ਼ੁਰਗ, ਨੌਜਵਾਨ ਬਜ਼ੁਰਗ ਤੋਂ ਭਾਵ 54-55 ਸਾਲ ਦਾ ਬਜ਼ੁਰਗ ਹੈ, ਜਿਹੜਾ ਅੱਜ ਕੱਲ੍ਹ ਦੇ ਜਿਹੜੇ ਨੌਜਵਾਨ ਮੁੰਡਿਆਂ ਨੂੰ ਪਿੱਛੇ ਛੱਡਦਾ ਏ। ਡੇਲੀ 21 ਕਿਲੋਮੀਟਰ ਦੌੜਦਾ ਏ ਤੇ ਅੱਜ ਆਪਾਂ ਉਹਨਾਂ ਦੇ ਨਾਲ ਮਿਲਦੇ ਹਾਂ ਤੇ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਕਿ ਉਹਨਾਂ ਦੀ ਇਸ ਦੌੜ ਦਾ ਰਾਜ਼ ਕੀ ਏ, ਕਿਹੜੀ ਉਹ ਖੁਰਾਕ ਖਾਂਦੇ ਨੇ, ਕਿੱਥੋਂ ਉਹਨਾਂ ਨੂੰ ਇਹ ਜਿਹੜਾ ਸ਼ੌਂਕ ਪੈਦਾ ਹੋਇਆ। ਆਓ ਉਹਨਾਂ ਦੇ ਨਾਲ ਆਪਾਂ ਮਿਲਦੇ ਹਾਂ। ਸਰ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ।
ਧੰਨਵਾਦ।
ਲਖਵੰਤ ਸਿੰਘ ਜੀ, ਤੁਹਾਨੂੰ ਦੌੜਨ ਦਾ ਸ਼ੌਂਕ ਕਿੱਥੋਂ ਪੈਦਾ ਹੋਇਆ?
ਇਹ ਤੇ ਜਿਸ ਤਰ੍ਹਾਂ ਸਕੂਲਾਂ ਦੇ ਵਿੱਚ ਗੇਮਾਂ ਚੱਲਦੀਆਂ ਹੁੰਦੀਆਂ, ਜਾਂ ਖੋ ਖੋ ਲਾ ਲਓ ਜਾਂ ਕਬੱਡੀ ਲਾ ਲਓ, ਇਹ ਹੈ ਤੇ ਸਕੂਲਾਂ 'ਚ ਪੈਂਦਾ ਉੱਦਾਂ। ਫਿਰ ਬਾਅਦ ਵਿੱਚ ਜਿੱਦਾਂ ਪਿੰਡਾਂ ਦੇ ਵਿੱਚ ਮੇਲੇ ਚੱਲਣੇ, ਉਹਨਾਂ ਦੇ ਵਿੱਚ ਜਿਸ ਤਰ੍ਹਾਂ ਬੱਚਿਆਂ ਦੀਆਂ ਦੌੜਾਂ ਲੱਗਣੀਆਂ, ਹੈ ਤੇ ਮੈਨੂੰ ਪਹਿਲੇ ਦਿਨ ਤੋਂ ਉੱਦਾਂ ਸ਼ੌਂਕ ਪਿਆ ਵਾ। ਅੱਛਾ ਜੀ। ਤੇ ਹੁਣ ਜਿਸ ਤਰ੍ਹਾਂ ਕਰੋਨਾ ਦੇ ਕਾਰਨ ਕਰਕੇ 19 ਦੇ ਵਿੱਚ ਕਰੋਨਾ ਚੱਲੀ ਸੀ, ਮੈਂ ਇੱਥੇ ਰਈਏ ਦੇ ਵਿੱਚ 10 ਕਿਲੋਮੀਟਰ, 5 ਕਿਲੋਮੀਟਰ, 10 ਕਿਲੋਮੀਟਰ, 5 ਕਿਲੋਮੀਟਰ, ਤਾਰਾਂ ਵਾਲੀ ਗਰਾਊਂਡ ਆ ਰਈਆ। ਉੱਥੇ ਮੈਂ ਗਰਾਊਂਡ ਦੇ ਵਿੱਚ ਲਾਉਂਦਾ ਹੁੰਦਾ ਸੀ ਤੇ ਉੱਥੋਂ ਅਸਲੀ ਭੁੱਸ ਪਿਆ ਵਾ। ਹੁਣ ਵੀ ਮੈਂ ਤਦ ਵੀ 5-10 ਕਿਲੋਮੀਟਰ ਉੱਥੋਂ ਅਸਲੀ ਮੇਰੀਆਂ ਤਿਆਰੀਆਂ ਹੋਈਆਂ, ਉੱਥੋਂ ਮੈਂ ਪ੍ਰਾਪਤੀਆਂ ਕੀਤੀਆਂ।
ਲਖਵੰਤ ਸਿੰਘ ਜੀ, ਕਰੋਨਾ ਦੇ ਦੌਰਾਨ ਲੋਕੀ ਘਰੋਂ ਬਾਹਰ ਨਹੀਂ ਸੀ ਨਿਕਲਦੇ ਤੇ ਨਾ ਪ੍ਰਸ਼ਾਸਨ ਘਰੋਂ ਬਾਹਰ ਨਿਕਲਣ ਦਿੰਦਾ ਸੀ, ਤੇ ਤੁਸੀਂ ਕਿਹੜੇ ਵੇਲੇ ਉਸ ਸਮੇਂ ਦੇ ਵਿੱਚ ਦੌੜਨਾ ਸ਼ੁਰੂ ਕਰ ਦਿੱਤਾ?
ਹੁਣ ਮੈਂ ਤੁਹਾਨੂੰ ਦਿਲ ਦੀ ਗੱਲ ਸੱਚ ਦੱਸਦਾ ਵਾਂ, ਉਹ ਤੇ ਠੀਕ ਆ, ਮੈਂ ਮੰਨਦਾ ਪੁਲਿਸ ਡਾਂਗਾਂ ਮਾਰ ਮਾਰ ਕੇ ਅੰਦਰਾਂ ਦੇ ਵਿੱਚ, ਰਈਏ ਦੇ ਵਿੱਚ ਸੁੱਟਦੀ ਸੀ, ਪਰ ਮੈਂ ਵੇਰ ਜਾਂਦਾ, ਮੈਂ ਪੰਜਾਬ ਪੁਲਿਸ ਦੇ ਜਿਹੜੇ ਨੌਜਵਾਨ ਆਪਣੇ 6-6 ਫੁੱਟਿਆਂ ਦੇ ਵਿੱਚ ਭਰਤੀ ਹੋਏ ਸੀ, ਉਹਨਾਂ ਨੂੰ ਅੱਜ ਕੱਲ੍ਹ ਪਹਿਲੇ ਨੰਬਰ ਤੇ ਜਿਹੜੇ ਨਵੇਂ ਮੁੰਡੇ ਭਰਤੀ ਹੁੰਦੇ, ਪਹਿਲੇ ਨੰਬਰ ਤੇ ਉਹਨਾਂ ਦੇ ਕੂਣਾ ਨਹੀਂ ਆਉਂਦਾ। ਉਹ ਮੈਨੂੰ ਕਹਿੰਦੇ ਹੁੰਦੇ ਸੀ, "ਤੂੰ ਬੁੱਢੇ ਬਾਰੇ ਭੱਜ ਭੱਜ ਕੇ ਕੀ ਲੈਣਾ, ਤੈਨੂੰ ਨਹੀਂ ਪਤਾ ਕਰੋਨਾ ਆ?" ਤੇ ਮੈਂ ਆਖਣਾ, "ਯਾਰ ਤੁਸੀਂ, ਮੈਂ ਫਿਜ਼ੀਕਲ ਫਿੱਟ ਵਾਂ ਬੰਦਾ, ਮੈਂ ਐਥਲੀਟ ਹਾਂ, ਤੁਸੀਂ ਮੈਨੂੰ ਕਿਉਂ ਡੱਕਦੇ ਆ?" ਉਹ ਪਰ ਜੋ ਤੁਹਾਨੂੰ ਪਤਾ ਪੁਲਿਸ ਦੀਆਂ ਜ਼ਿੰਮੇਵਾਰੀਆਂ ਹੁੰਦੀਆਂ, ਉਹ ਆਪਣੀ ਜਗ੍ਹਾ ਡਿਊਟੀ ਤੇ ਮਤਲਬ ਵੀ ਬੋਲਣਾ, ਮੰਦਾ ਚੰਗਾ ਵੀ ਬੋਲਣਾ, ਪਤਾ ਤਦ ਵੀ ਕਈ ਵਾਰ ਆਖਣਾ, "ਯਾਰ ਤੁਸੀਂ ਚੰਗੀ ਤਰ੍ਹਾਂ ਤਾਂ ਬੋਲੋ ਜਾਂ ਕਿਸ ਤਰ੍ਹਾਂ।" ਮੈਂ ਤਾਂ ਐਥਲੀਟ ਹਾਂ, ਐਥਲੀਟ ਇਸ ਕਾਰਨ ਕਰਕੇ ਮਤਲਬ ਵੀ ਮੈਂ ਦੌੜਨ ਦਾ ਐਥਲੀਟ ਹਾਂ ਤੇ ਮੈਂ ਅਗਲੀਆਂ ਮੰਜ਼ਿਲਾਂ ਤੱਕ ਪਹੁੰਚਣਾ ਚਾਹੁੰਦਾ।
ਲਖਵੰਤ ਸਿੰਘ ਦੇ ਪਰਿਵਾਰ ਦੇ ਵਿੱਚ ਕੌਣ ਕੌਣ ਹੈ?
ਇਸ ਟਾਈਮ ਤੇ ਤਿੰਨ ਮੇਰੀਆਂ ਬੇਟੀਆਂ ਵਾ। ਬੇਟੀਆਂ ਵੀ ਵਿਆਹੀਆਂ ਵਾ ਤੇ ਬੇਟਾ ਵੀ ਵਿਆਹਿਆ ਵਾ, ਲਵਪ੍ਰੀਤ ਸਿੰਘ। ਇਸ ਟਾਈਮ ਤੇ ਉਹ ਫਰਨੀਚਰ ਦਾ ਕੰਮ ਕਰਦਾ। 12-12 ਲੜਕੀਆਂ ਨੇ ਕਰਾ ਕੇ ਤੇ ਆਪੋ ਆਪਣੀ ਘਰੇ ਹੀ ਆ ਤੇ ਬੇਟੇ ਨੇ ਵੀ 12 ਕੀਤੀਆਂ ਵਾ, ਉਹ ਫਰਨੀਚਰ ਦਾ ਕੰਮ ਕਰਦਾ।
ਮੈਡਲ ਜਿਹੜੇ ਨੇ, ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਉਹ ਇੱਕ ਵਾਰੀ ਸ਼ਾਟ ਸਾਰਾ ਵਿਖਾ ਦੇਣਾ, ਢੇਰ ਸਾਰੇ ਮੈਡਲ ਨੇ ਤੇ ਮੈਡਲ ਇੰਜ ਖੜਕਦੇ ਨੇ ਜਿੱਦਾਂ ਬੌਲਦਾਂ ਦੇ ਗਲ ਦੇ ਵਿੱਚ ਟੱਲੀਆਂ ਨਹੀਂ ਪਾਈਆਂ ਹੁੰਦੀਆਂ, ਤੇ ਜਦੋਂ ਸਰਦਾਰ ਲਖਵੰਤ ਸਿੰਘ ਜੀ ਤੁਰਦੇ ਆ ਤੇ ਇਹ ਵੀ ਉਹ ਜਿੱਦਾਂ ਬੌਲਦਾਂ ਦੇ ਗਲਾਂ ਦੇ ਵਿੱਚ ਟੱਲੀਆਂ ਛਨ ਛਨ ਕਰਦੀਆਂ ਨਾ, ਉਸੇ ਤਰ੍ਹਾਂ ਇਹ ਵੀ ਆਵਾਜ਼ ਦਿੰਦੇ ਨੇ ਕਿ ਜਦੋਂ ਇਹ ਤੁਰਦੇ ਨੇ। ਸਰਦਾਰ ਲਖਵੰਤ ਸਿੰਘ ਜੀ, ਇਹ ਜਿਹੜੇ ਮੈਡਲ ਨੇ, ਯਾਦ ਤੁਹਾਨੂੰ ਕਿੱਥੋਂ ਕਿੱਥੋਂ ਮਿਲੇ ਢੇਰ ਸਾਰੇ ਮੈਡਲ?
ਜੀ ਸਰ। ਲਓ ਜੀ, ਪਹਿਲੇ ਨੰਬਰ ਤੇ ਮੈਂ ਅੰਮ੍ਰਿਤਸਰ ਯੂਨੀਵਰਸਿਟੀ, ਉੱਥੋਂ ਤਿੰਨ ਮੈਡਲ, ਤਿੰਨ ਸਰਟੀਫਿਕੇਟ। ਉਸ ਤੋਂ ਬਾਅਦ ਮਸਤੂਆਣਾ ਸਾਹਿਬ, ਤਿੰਨ ਈਵੈਂਟ ਹੁੰਦੇ ਆ, ਤਿੰਨ ਹੀ ਸਰਟੀਫਿਕੇਟ, ਤਿੰਨ ਮੈਡਲ। ਫਿਰ ਉਸ ਤੋਂ ਬਾਅਦ ਲਵਲੀ ਯੂਨੀਵਰਸਿਟੀ ਜਲੰਧਰ, ਉੱਥੋਂ ਵੀ ਤਿੰਨ ਈਵੈਂਟ ਹੁੰਦੇ ਆ, ਤਿੰਨ ਈਵੈਂਟ ਤੇ ਤਿੰਨ ਹੀ ਸਰਟੀਫਿਕੇਟ, ਤਿੰਨ ਮੈਡਲ। ਹਰ ਇੱਕ ਜਗ੍ਹਾ ਤੇ ਜਿੱਥੇ ਮੈਂ ਜਾਂਦਾ ਵਾਂ, ਮੈਂ ਤੇ ਤਿੰਨ ਹੀ ਮੈਡਲ ਤੇ ਤਿੰਨ ਹੀ ਸਰਟੀਫਿਕੇਟ ਲਿਆਉਂਦਾ ਵਾਂ। 5 ਕਿਲੋਮੀਟਰ ਹੋਵੇ, 10 ਕਿਲੋਮੀਟਰ ਹੋਵੇ, 21 ਕਿਲੋਮੀਟਰ ਹੋਵੇ, 1500 ਮੀਟਰ ਹੋਵੇ, 800 ਮੀਟਰ ਹੋਵੇ, 400 ਮੀਟਰ ਹੋਵੇ ਜਾਂ 100 ਮੀਟਰ ਹੋਵੇ ਜਾਂ 200 ਮੀਟਰ ਹੋਵੇ, ਇਹਨਾਂ ਸਾਰੀਆਂ ਦੇ ਵਿੱਚੋਂ ਤਿੰਨ ਈਵੈਂਟ ਕਰਨੇ ਹੁੰਦੇ ਆ, ਚੌਥਾ ਤੇ ਅਸੀਂ ਕਰ ਨਹੀਂ ਸਕਦੇ। ਅੱਛਾ। ਤੇ ਤਿੰਨਾਂ ਦੇ ਵਿੱਚੋਂ ਤਿੰਨ ਹੀ ਮੈਡਲ ਤੇ ਤਿੰਨ ਹੀ ਸਰਟੀਫਿਕੇਟ ਮੈਂ ਲਿਆਉਂਦਾ।
ਡੇਲੀ ਲਖਵੰਤ ਸਿੰਘ ਕਿੰਨਾ ਭੱਜ ਲੈਂਦਾ ਏ?
ਮੈਂ ਡੇਲੀ ਉੱਦਾਂ ਤੇ 10 ਕਿਲੋਮੀਟਰ, 5 ਕਿਲੋਮੀਟਰ ਕਵਰ ਪਹਿਲਾਂ ਕਰਦਾ ਹੁੰਦਾ ਤੇ ਹੁਣ ਤਾਂ ਮੈਨੂੰ 2 ਸਾਲ ਹੋ ਚੱਲੇ ਆ, ਸਾਲ ਵੀ ਹੋ ਚੱਲਿਆ ਵਾ, ਮਤਲਬ ਵੀ 21 ਕਿਲੋਮੀਟਰ ਡੇਲੀ ਮੈਂ ਕਵਰ ਕਰਦਾ ਵਾਂ। ਅੱਛਾ ਜੀ। ਡੇਲੀ 21 ਕਿਲੋਮੀਟਰ ਕਵਰ ਕਰਦਾ ਵਾਂ।
ਤੇ ਲਖਵੰਤ ਸਿੰਘ ਜੀ ਨੇ ਹੁਣ ਤੱਕ ਜਿਹੜੇ ਆ ਕਿੰਨੇ ਬੱਚਿਆਂ ਨੂੰ ਕੋਚਿੰਗ ਦੇ ਦਿੱਤੀ ਆ ਤੇ ਕਿੰਨੇ ਬੱਚੇ ਨੇ ਉਹ ਜਿਹੜੇ ਜ਼ਿਲ੍ਹਾ ਵਾਈਜ਼ ਜਾਂ ਸਟੇਟ ਵਾਈਜ਼ ਜਿਹੜੇ ਖੇਡ ਚੁੱਕੇ ਨੇ?
ਇਸ ਟਾਈਮ ਤੇ ਮੈਂ ਸ੍ਰੀ ਗੁਰੂ ਅੰਗਦ ਦੇਵ ਕਾਲਜ, ਬਾਬਾ ਜੀ ਨੇ ਮੈਨੂੰ ਭਰਤੀ ਕੀਤਾ, ਮੈਂ ਇੱਥੇ ਕੋਚ ਲੱਗਾ ਵਾਂ ਸ੍ਰੀ ਗੁਰੂ ਅੰਗਦ ਦੇਵ ਕਾਲਜ। ਇੱਥੇ ਬੱਚਿਆਂ ਨੂੰ ਮੈਂ ਤਿਆਰ ਕਰ ਰਿਹਾ ਵਾਂ। ਇੱਥੇ ਗਰਾਊਂਡ ਆ, 400 ਮੀਟਰ ਦਾ ਟਰੈਕ ਆ, ਬੱਚੇ ਮੇਰੇ ਕੋਲ ਆ ਜਾਂਦੇ ਆ। ਹੁਣ ਇਸ ਟਾਈਮ ਤੇ 3 ਵਜੇ ਦਾ ਵੱਜ ਗਏ ਆ, 3 ਵਜੇ ਤੋਂ ਸਟਾਰਟ ਹੋ ਜਾਂਦੇ ਸਾਡੇ ਬੱਚੇ, 4, 4:30 ਵਜੇ ਇਹਨਾਂ ਦੇ ਬੱਚਿਆਂ ਨੂੰ ਮੈਂ ਕਰਾਊਂਗਾ ਪ੍ਰੈਕਟਿਸ 1 ਘੰਟਾ। ਉਸ ਤੋਂ ਬਾਅਦ ਫਿਰ ਦਿਨੇ ਫਿਰ ਕਰਾਈ ਦੀ ਸਵੇਰੇ ਸਵੇਰੇ। ਤੇ ਆਪਣੀ 21 ਕਿਲੋਮੀਟਰ ਮੈਂ ਦੌੜ ਲਾ ਕੇ ਫਿਰ ਵੀ ਤਦ ਵੀ ਮੇਰੇ ਆਪਣੇ ਪ੍ਰਿੰਸੀਪਲ ਕਾਲਜ ਦੇ 5 ਕਿਲੋਮੀਟਰ ਉਹਨਾਂ ਨੂੰ ਵੀ ਕਰਾ ਦਿੰਦਾ ਵਾਂ, 1 ਘੰਟਾ ਮੈਂ ਬੱਚਿਆਂ ਤੇ ਵੀ ਲਾ ਦਿੰਦਾ। ਮੈਂ ਡੇਲੀ ਤਕਰੀਬਨ 8 ਵਜੇ ਤੋਂ ਪਹਿਲਾਂ ਪਹਿਲਾਂ 42 ਕਿਲੋਮੀਟਰ, 44 ਕਿਲੋਮੀਟਰ ਕਵਰ ਕਰ ਜਾਂਦਾ।
ਸਰਦਾਰ ਲਖਵੰਤ ਸਿੰਘ ਜੀ ਨੂੰ ਸਰਕਾਰਾਂ ਦੀ ਕਿਹੋ ਜਿਹੀ ਸਪੋਰਟ ਮਿਲੀ ਹੈ? ਕਿਉਂਕਿ ਮੈਡਲ ਬਹੁਤ ਸਾਰੇ ਜਿੱਤੇ ਨੇ ਤੇ ਗਲ ਦੇ ਵਿੱਚ ਵੀ ਇਸ ਟਾਈਮ ਤੇ ਨਜ਼ਰ ਆ ਰਹੇ ਨੇ। ਸਰਕਾਰਾਂ ਦੀ ਕਿਹੋ ਜਿਹੀ ਸਪੋਰਟ ਰਹੀ ਹੈ?
ਮੇਰੇ ਵਾਸਤੇ ਸਰਕਾਰਾਂ ਮਰ ਚੁੱਕੀਆਂ ਵਾ, ਮੇਰੇ ਵਾਸਤੇ ਨਹੀਂ ਕੱਖ ਨਹੀਂ।
ਸਰਦਾਰ ਲਖਵੰਤ ਸਿੰਘ ਜੀ ਭਾਵੁਕ ਹੋ ਚੁੱਕੇ ਨੇ ਜਦੋਂ ਗੱਲ ਕੀਤੀ ਹੈ ਕਿ ਸਰਕਾਰਾਂ ਦਾ ਕਿਹੋ ਜਿਹਾ ਯੋਗਦਾਨ ਰਿਹਾ ਹੈ। ਤਾਂ ਕੈਮਰਾਮੈਨ ਨੂੰ ਮੈਂ ਕਹਾਂਗਾ ਕਿ ਉਹ ਤਸਵੀਰ ਉਹਨਾਂ ਦੀ ਭਾਵੁਕ ਹੁੰਦਿਆਂ ਦੀ ਜ਼ਰੂਰ ਦਿਖਾਈ ਜਾਵੇ, ਤਾਂ ਕਿ ਉਹਨਾਂ ਸਰਕਾਰਾਂ ਦੇ ਮੂੰਹ ਦੇ ਉੱਤੇ ਇੱਕ ਕਰਾਰੀ ਚਪੇੜ ਹੈ ਕਿ 54-55 ਸਾਲਾਂ ਦਾ ਬਜ਼ੁਰਗ ਜਿਹੜਾ ਹੈ ਉਹ ਭਾਵੁਕ ਹੋ ਚੁੱਕਾ ਹੈ ਜਦੋਂ ਸਰਕਾਰਾਂ ਦਾ ਨਾਂ ਲਿਆ ਹੈ।
ਢੇਰ ਸਾਰੇ ਮੈਡਲ ਜਿਹੜੇ ਗਲ ਦੇ ਵਿੱਚ ਪਾਏ ਹੋਣ ਤੇ ਜਦੋਂ ਦਰ ਦਰ ਦੀਆਂ ਠੋਕਰਾਂ ਖਾਣੀਆਂ ਪਵੇ, ਨੌਕਰੀ ਨਾ ਮਿਲੇ, ਤੇ ਫਿਰ ਸੁਭਾਵਿਕ ਹੀ ਮਨ ਦੇ ਵਿੱਚ, ਮਨ ਵੀ ਭਰ ਆਉਂਦਾ ਹੈ ਤੇ ਅੱਖਾਂ ਦੇ ਵਿੱਚ ਪਾਣੀ ਵੀ ਭਰ ਆਉਂਦਾ ਹੈ। ਲਖਵੰਤ ਸਿੰਘ ਜੀ, ਮਨ ਤੁਹਾਡਾ ਭਾਵੁਕ ਹੋ ਚੁੱਕਾ ਏ, ਪਰ ਫਿਰ ਵੀ ਗੱਲਬਾਤ ਤੁਸੀਂ ਜਾਰੀ ਰੱਖੋ, ਕਿਉਂਕਿ ਇਹਨਾਂ ਸਰਕਾਰ ਅੱਜ ਦਾ ਜਿਹੜਾ ਨੌਜਵਾਨ ਹੈ, ਅੱਜ ਦਾ ਨੌਜਵਾਨ ਨਸ਼ੇ ਦੇ ਵਿੱਚ ਗਰਕ ਗਿਆ ਏ। ਕਾਰਨ ਕੀ ਏ?
ਕਾਰਨ ਇਹੀ ਹੈ ਜੀ, ਜੇ ਮੈਂ ਆਪ ਰੋ ਰਿਹਾ ਨਾ, ਬੱਚੇ ਵੀ ਰੋਣ ਡਏ ਇਹਨਾਂ ਦੀ ਸਰਕਾਰਾਂ ਨੂੰ, ਬੱਚੇ ਵੀ ਇਹਨਾਂ ਦੀਆਂ ਜਾਨਾਂ ਨੂੰ ਰੋ ਰਹੇ ਆ। ਪੜ੍ਹ ਲਿਖ ਕੇ ਨੌਜਵਾਨ ਦਰ ਦਰ ਦੇ ਧੱਕੇ ਖਾਂਦੇ ਫਿਰਦੇ ਆ। ਅੱਜ ਸਾਡੇ ਬੱਚਿਆਂ ਨੂੰ ਨੌਕਰੀਆਂ ਜੇ ਦਿੱਤੀਆਂ ਜਾਣ, ਸਾਡੇ ਬੱਚੇ ਕਿਤੇ ਦੇ ਕਿਤੇ ਪਹੁੰਚ ਸਕਦੇ ਆ, ਕਿਤੇ ਦੇ ਕਿਤੇ ਅਫਸਰ ਬਣ ਸਕਦੇ ਆ। ਨਹੀਂ, ਬੱਚਿਆਂ ਨੂੰ ਨੌਕਰੀਆਂ ਨਹੀਂ। ਇਹ ਵੋਟਾਂ ਲੈਣ ਵਾਲੇ ਆਉਂਦੇ ਆ ਸਿੱਧੇ, ਉਦੋਂ ਫੁੱਲੀਆਂ ਪਾ ਦਿੰਦੇ ਆ। ਬਸ ਫੁੱਲੀਆਂ ਘਰ ਘਰ ਬੱਚੇ ਨੂੰ, ਇੱਕ ਨੌਜਵਾਨ ਨੂੰ ਅਸੀਂ ਨੌਕਰੀ ਦੇਵਾਂਗੇ, ਪਰ ਨਹੀਂ, ਸਰਕਾਰਾਂ ਨਹੀਂ ਨੌਕਰੀ ਦੇ ਰਹੀਆਂ। ਮੈਂ ਇਹ ਨਹੀਂ ਕਹਿੰਦਾ ਭਗਵੰਤ ਮਾਨ ਹੀ ਜਾਂ ਕਿਸ ਤਰ੍ਹਾਂ, ਤਿੰਨੇ ਸਰਕਾਰਾਂ ਇਹੋ ਜਿਹੀਆਂ ਆਈਆਂ ਵਾ। ਨਹੀਂ, ਬਸ ਅਗਲੇ ਨੂੰ ਫੁੱਲੀਆਂ ਪਾਉਂਦੇ ਆ, ਕੋਈ ਨਹੀਂ ਕਿਸੇ ਨੂੰ, ਬੱਚੇ ਨੂੰ ਨੌਕਰੀ ਨਹੀਂ ਕੋਈ ਵੀ ਦਿੰਦਾ ਜੀ। ਅੱਛਾ। ਕਿਸ ਟਾਈਮ ਤੇ ਬੜਾ ਮਨ ਨੂੰ ਆਉਂਦਾ, ਕਿੰਨਾ ਮੈਂ ਦੌੜਦਾ ਵਾਂ ਜਾਂ ਕਿਸ ਤਰ੍ਹਾਂ, ਕਿਸੇ ਜੀ ਕਰਦਾ ਵੀ ਜਰਾ ਕਾਸੇ ਦੇ ਥੱਲੇ ਆ ਜਾਈਏ ਜਾਂ ਕਿੱਦਾਂ ਕਿੱਦਾਂ ਨਹੀਂ। ਪਰ ਨਹੀਂ, ਆਖੀ ਦਾ ਆਪਣਾ ਆਪ ਗਵਾ ਲਾਂਗੇ ਜਾਂ ਕਿਸ ਤਰ੍ਹਾਂ। ਪਰ ਨਹੀਂ, ਮੈਂ ਬੱਚਿਆਂ ਨੂੰ ਵੀ ਤਦ ਹੀ ਮੋਟੀਵੇਟ ਕਰਦਾ, ਪੁੱਤਰ ਦੇਖੋ ਮੈਂ ਇੰਨਾ ਹੀ ਕਿਲੋਮੀਟਰ ਦੌੜਦਾ ਪੁੱਤ, 5 ਕਿਲੋਮੀਟਰ, 200 ਮੀਟਰ, 400 ਮੀਟਰ, ਇੰਨੇ ਚੱਕਰ ਮੇਰੇ ਨਾਲ ਕੱਢੋ। ਮੈਂ ਤੁਹਾਡੇ ਨਾਲ ਖੁਦ ਆਪ, ਬੱਚੇ ਮੇਰੇ ਖੁਦ ਬੱਚਿਆਂ ਨੂੰ ਪਤਾ, ਮੈਂ ਆਪ ਬੱਚਿਆਂ ਨਾਲ ਦੌੜਦਾ। ਬੱਚਿਆਂ ਨੂੰ ਮੈਂ ਆਪ ਦੌੜਦਾ, ਮੈਂ ਇਹ ਨਹੀਂ ਵੀ ਕੱਛਾਂ ਦੇ ਵਿੱਚ ਹੱਥ ਵੜਾ ਕੇ ਮੈਂ ਖੜ੍ਹ ਜਾਂਦਾ। ਮੈਂ ਜੇ ਕੋਚ ਵਾਂ ਨਾ, ਬਾਬਾ ਜੀ ਨੇ ਮੈਨੂੰ ਲਾਇਆ ਵਾ, ਉਹ ਉੱਪਰਲੇ ਨੂੰ ਜਾਨ ਦੇਣੀ ਆ। ਮੈਂ ਆਪ ਬੱਚਿਆਂ ਨੂੰ ਤਿਆਰ ਕਰਦਾ ਵਾਂ, ਆਪ ਬੱਚਿਆਂ ਨਾਲ ਮੈਂ ਦੌੜਦਾ।
ਹੁਣ ਤੱਕ ਲਖਵੰਤ ਸਿੰਘ ਜੀ ਕਿਹੜੇ-ਕਿਹੜੇ ਸਕੂਲਾਂ ਕਾਲਜਾਂ ਦੇ ਵਿੱਚ ਕੋਚਿੰਗ ਬੱਚਿਆਂ ਨੂੰ ਦੇ ਚੁੱਕੇ ਨੇ?
ਮੈਂ ਜਦੋਂ ਮੈਨੂੰ ਆਪਣੇ ਜਿਹੜਾ ਇੱਥੇ ਕੋਚ ਲੱਗਾ ਵਾਂ, ਪਹਿਲਾਂ ਮੈਂ 250 ਸਕੂਲ ਗਾਈਡ ਕੀਤਾ ਵਾ। ਮੋਟੀਵੇਟ ਕਰਦਾ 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 ਕਰਦਿਆਂ ਹੌਲੀ ਹੌਲੀ ਮੈਂ ਖਡੂਰ ਸਾਹਿਬ ਪਹੁੰਚਿਆ। ਖਡੂਰ ਸਾਹਿਬ ਪਹੁੰਚਿਆ ਮੈਂ, ਆਪਣੇ ਹੈਗਾ ਵਾ ਸਰਕਾਰੀ ਸਕੂਲ ਖਡੂਰ ਸਾਹਿਬ, ਉੱਥੇ ਮੈਂ ਗਿਆ ਤੇ ਉੱਥੇ ਫਿਰ ਮੈਂ ਬਾਅਦ ਦੇ ਵਿੱਚ ਬੱਚਿਆਂ ਨੂੰ ਮੋਟੀਵੇਟ ਕੀਤਾ। ਫਿਰ ਉਸ ਤੋਂ ਬਾਅਦ ਫਿਰ ਮੈਨੂੰ ਪ੍ਰਿੰਸੀਪਲ ਸਾਹਿਬ ਕਹਿੰਦੇ, ਜੰਡਿਆਲੇ ਤੋਂ ਪ੍ਰਿੰਸੀਪਲ ਸੀ, ਉਹ ਮੈਨੂੰ ਕਹਿੰਦੇ ਵੀ ਤੇਰੇ ਕੋਲ ਇੰਨੇ ਮੈਡਲ ਤੇ ਇੰਨੇ ਸਰਟੀਫਿਕੇਟ ਤੇ ਤੂੰ ਆ, ਆਪਾਂ ਬਾਬਾ ਜੀ ਕੋਲ ਚੱਲੀਏ ਭਲਾ। ਫਿਰ ਮੈਨੂੰ ਬਾਬਾ ਜੀ ਕੋਲ ਲੈ ਕੇ ਗਏ ਤੇ ਫਿਰ ਮੈਂ ਦੋ ਬੈਗ ਜਦੋਂ ਮੈਂ ਖੜ੍ਹੇ ਮੈਡਲਾਂ ਦੇ, ਸਰਟੀਫਿਕੇਟਾਂ ਦੇ, ਤੇ ਮੈਂ ਜਾ ਕੇ ਤੇ ਟੇਬਲ ਦੇ ਉੱਪਰ ਰੱਖ ਤੇ, ਮੈਂ ਕਿਹਾ, ਬਾਬਾ ਜੀ, ਇਹ ਮੇਰੀਆਂ ਪ੍ਰਾਪਤੀਆਂ ਵਾ। ਜਿੱਥੋਂ ਜਿੱਥੋਂ ਮੈਂ ਮੈਰਾਥਨ ਕਰਦਾ ਨਾ ਵਾਂ, ਮੈਂ ਹਰ ਇੱਕ ਦੇ ਵਿੱਚ ਪੋਜੀਸ਼ਨ ਲੈ ਕੇ ਆਉਂਦਾ ਵਾਂ। ਤੇ ਪਰ ਮੈਨੂੰ, ਮੇਰੇ ਵਾਸਤੇ ਤੇ ਗੌਰਮੈਂਟ ਮਰ ਚੁੱਕੀ ਆ, ਮੈਨੂੰ ਨਹੀਂ ਨੌਕਰੀ ਨੌਕਰੀ ਕੋਈ ਦੇ ਰਹੇ। ਤੇ ਕਹਿੰਦੇ ਵੀ ਜਵਾਨਾ, ਮੈਂ ਐਦਾਂ ਮਨ ਮੇਰਾ ਭਰਿਆ ਜਿਸ ਤਰ੍ਹਾਂ ਹੁਣ ਮੇਰਾ ਭਰਿਆ। ਬਾਬਾ ਜੀ ਕਹਿੰਦੇ ਵੀ ਦਿਲ ਵੱਡਾ ਰੱਖ, ਤੁਹਾਨੂੰ ਮੈਂ ਨੌਕਰੀ ਦਿੰਦਾ, ਮੇਰੇ ਕਾਲਜ ਦੇ ਵਿੱਚ ਮੇਰੇ ਬੱਚੇ ਤਿਆਰ ਕਰੋ।
ਫਿਰ ਤੁਹਾਨੂੰ ਸਰਕਾਰਾਂ ਨੇ ਕੋਈ ਆਸਰਾ ਨਹੀਂ ਦਿੱਤਾ, ਕੋਈ ਸੁਣਵਾਈ ਨਹੀਂ ਦਿੱਤੀ। ਫਿਰ ਖਡੂਰ ਸਾਹਿਬ ਵਾਲੇ ਬਾਬਿਆਂ ਨੇ ਤੁਹਾਨੂੰ ਨੌਕਰੀ ਵੀ ਦਿੱਤੀ ਤੇ ਆਸਰਾ ਦਿੱਤਾ ਤੇ ਰਹਿਣ ਸਹਿਣ ਦਾ ਪ੍ਰਬੰਧ ਵੀ ਪੂਰਾ ਕੀਤਾ ਏ।
ਹਾਂਜੀ, ਬਾਬਾ ਜੀ ਨੇ ਮੈਨੂੰ ਕਮਰਾ ਦਿੱਤਾ ਵਾ ਹੋਸਟਲ ਦੇ ਵਿੱਚ, ਤੇ ਮਹਾਰਾਜ ਦੀ ਕਿਰਪਾ ਨਾਲ ਖਾਣਾ ਦਾਣਾ ਇੱਥੋਂ ਮੇਰਾ ਚੱਲ ਰਿਹਾ ਵਾ। ਹਾਂਜੀ, ਕਿਰਪਾ ਸੱਚੇ ਪਾਤਸ਼ਾਹ ਦੀ ਮਿਹਰ।
ਸਰਦਾਰ ਲਖਵੰਤ ਸਿੰਘ ਦੇ ਸਿਹਤ ਦਾ ਰਾਜ਼ ਕੀ ਹੈ ਤੇ ਕਿਹੜੀ ਖੁਰਾਕ ਜਿਹੜੀ ਹੈ ਸਰਦਾਰ ਲਖਵੰਤ ਸਿੰਘ ਜੀ ਖਾਂਦੇ ਨੇ?
ਲਓ ਜੀ, ਜਿਸ ਤਰ੍ਹਾਂ ਹੁਣ ਸ਼ਾਮਾਂ ਪੈ ਗਈਆਂ ਵਾ, ਮੈਂ 14 ਆਪਣੇ ਗਿਰੀਆਂ ਭਿਉਂ ਲੈਣੀਆਂ ਵਾ, ਛੋਲੇ ਭਿਉਂ ਲੈਣੇ ਵਾ, ਜਿੰਨੇ ਵੀ ਪੋਟੇ ਦੇ ਵਿੱਚ ਦਾਣੇ ਆਏ, ਉਹ ਭਿਉਂ ਕੇ ਮੈਂ ਗਲਾਸ ਦੇ ਵਿੱਚ ਰੱਖ ਲੈਣੇ ਆ ਤੇ ਫਿਰ ਬਾਅਦ ਦੇ ਵਿੱਚ ਤੜਕੇ 3-4 ਵਜੇ ਉੱਠਣਾ ਵਾ। ਮੈਂ ਨਿਰਣੇ ਕਾਲਜੇ ਖਾਣੇ ਆ। ਉਸ ਤੋਂ ਬਾਅਦ ਖਾ ਕੇ ਮੈਂ ਨਹਾ ਧੋ ਕੇ, ਰਿਲੈਕਸ ਹੋ ਕੇ, ਨਹਾ ਧੋ ਕੇ ਤੇ ਫਿਰ ਜਾਣਾ ਆਪਣੇ ਰੋਡ ਤੇ ਚੜ੍ਹਨਾ।
ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਉਹ ਬੱਚਿਆਂ ਦੀਆਂ ਤਸਵੀਰਾਂ ਜਿਹੜੀਆਂ ਨੇ ਉਹ ਕੈਮਰੇ ਤੇ ਦਿਖਾਈਆਂ ਜਾਣ, ਤਾਂ ਕਿ ਅਸੀਂ ਇੰਟਰਵਿਊ ਕਰਦੇ ਪਏ ਹਾਂ ਕਿ ਬੱਚੇ ਜਿਹੜੇ ਨੇ ਉਹ ਸਿੱਖਣ ਵਾਸਤੇ ਸਰਦਾਰ ਲਖਵੰਤ ਸਿੰਘ ਦੇ ਕੋਲ ਆ ਵੀ ਚੁੱਕੇ ਨੇ ਤੇ ਬੈਠ ਵੀ ਚੁੱਕੇ ਨੇ ਕਿ ਇੰਤਜ਼ਾਰ ਕਰਦੇ ਪਏ ਨੇ ਕਿ ਕਦ ਸਰਦਾਰ ਲਖਵੰਤ ਸਿੰਘ ਜੀ ਇੰਟਰਵਿਊ ਤੋਂ ਫ੍ਰੀ ਹੁੰਦੇ ਨੇ ਤੇ ਸਾਨੂੰ ਦੌੜਨਾ ਸਿਖਾਉਂਦੇ ਨੇ। ਲਾਸਟ ਤੇ ਸਰਦਾਰ ਸੁਖਵੰਤ ਸਿੰਘ ਜੀ, ਉਹਨਾਂ ਨੌਜਵਾਨਾਂ ਨੂੰ ਕੀ ਅਪੀਲ ਕਰਨੀ ਚਾਹੋਗੇ ਕਿ ਜਿਹੜੇ ਹੱਥ ਦੇ ਵਿੱਚ ਡਿਗਰੀਆਂ ਲੈ ਕੇ, ਮੈਡਲ ਲੈ ਕੇ ਇਹਨਾਂ ਸਰਕਾਰਾਂ ਦੇ ਤਰਲੇ ਕੱਢਦੇ ਪਏ ਨੇ ਤੇ ਕੁਝ ਜਿਹੜੇ ਨੌਜਵਾਨ ਨੇ ਉਹ ਨਸ਼ਿਆਂ ਨੂੰ ਉਹਨਾਂ ਨੇ ਗਲ ਦੇ ਨਾਲ ਲਾ ਲਿਆ ਏ, ਨਸ਼ੇ ਕਰਨ ਲੱਗ ਪਏ ਨੇ, ਨਸ਼ਿਆਂ ਦੇ ਵਿੱਚ ਗਲਤਾਨ ਹੋ ਕੇ ਆਪਣੀ ਜ਼ਿੰਦਗੀ ਬਰਬਾਦ ਕਰਦੇ ਪਏ ਨੇ?
ਮੈਂ ਤਾਂ ਹੁਣ ਇਹੀ ਦੱਸੀ ਜਾਊਂਗਾ ਜੀ, ਜੇ ਅੱਜ ਸਾਡੇ ਬੱਚਿਆਂ ਨੂੰ ਨੌਕਰੀਆਂ ਦਿੱਤੀਆਂ ਜਾਣ ਨਾ, ਤੇ ਕੋਈ ਨਸ਼ਾ ਵੀ ਸਾਰਾ ਸੁੱਟ ਜੂਗਾ। ਪੰਜਾਬ ਦੇ ਵਿੱਚ ਸਕੀਨ ਕੰਮ ਹੋ ਸਕਦਾ। ਸਾਡੇ ਬੱਚਿਆਂ ਨੂੰ ਨੌਕਰੀਆਂ ਦਿੱਤੀਆਂ ਜਾਣ ਤੇ ਆਪਣੇ ਆਪ ਹੀ ਨਸ਼ਾ ਛੱਡ ਦੇਣਗੇ।
ਸਾਡੇ ਨਾਲ ਗੱਲਬਾਤ ਕਰਨ ਵਾਸਤੇ ਸਰਦਾਰ ਲਖਵੰਤ ਸਿੰਘ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
Thank you, ਧੰਨਵਾਦ।
ਇਹ ਸਨ ਸਰਦਾਰ ਲਖਵੰਤ ਸਿੰਘ ਜੀ, ਅਥਲੀਟ, ਜਿਹੜੇ ਡੇਲੀ 21 ਕਿਲੋਮੀਟਰ ਦੌੜਦੇ ਨੇ ਤੇ ਉਹਨਾਂ ਨੇ ਇੰਟਰਵਿਊ ਦੌਰਾਨ, ਗੱਲਬਾਤ ਦੌਰਾਨ ਕਈ ਵਾਰ ਉਹਨਾਂ ਦਾ ਮਨ ਵੀ ਭਰ ਆਇਆ ਹੈ। ਮਨ ਕਿਉਂ ਭਰ ਆਇਆ ਹੈ? ਗੰਦੀਆਂ ਸਰਕਾਰਾਂ ਦੇ ਕਾਰਨ। ਜਿੱਥੇ ਸਰਕਾਰਾਂ ਗਲਤ ਨੇ, ਮੈਂ ਇੱਥੇ ਇੱਕ ਗੱਲ ਐਡ ਕਰਨੀ ਚਾਹਾਂਗਾ, ਉੱਥੇ ਸਾਡੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਕਿਸੇ ਕੰਮ ਦੀ ਨਹੀਂ ਹੈਗੀ, ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਵੀ ਆਪਣੇ ਕਈ ਸਕੂਲ ਖੋਲ੍ਹੇ ਹੋਏ ਨੇ, ਕਈ ਕਾਲਜ ਖੋਲ੍ਹੇ ਹੋਏ ਨੇ। ਯਾਰ, ਜੇ ਇਹੋ ਜਿਹੇ ਜਿਹੜੇ ਬਜ਼ੁਰਗ ਨੇ, ਜਿਨ੍ਹਾਂ ਦੇ ਕੋਲ ਹੁਨਰ ਹੈ, ਜੇ ਉਹਨਾਂ ਨੂੰ ਸਰਕਾਰਾਂ ਨਹੀਂ ਸਾਂਭਦੀ, ਤੇ ਤੁਹਾਡਾ ਤੇ ਸਰਕਾਰਾਂ ਤੋਂ ਵੀ ਵੱਡਾ ਬਜਟ ਹੈ, ਤੁਸੀਂ ਸਾਂਭ ਲਓ, ਇਹਨਾਂ ਨੌਜਵਾਨਾਂ ਨੂੰ ਸਾਂਭੋ, ਇਹਨਾਂ ਬਜ਼ੁਰਗਾਂ ਨੂੰ ਸਾਂਭੋ, ਤਾਂ ਕਿ ਸਰਕਾਰਾਂ ਦੇ ਮੂੰਹ ਤੇ ਇੱਕ ਕਰਾਰੀ ਜਿਹੜੀ ਹੈ ਚਪੇੜ ਸਾਬਤ ਹੋ ਸਕੇ। ਸੋ ਇਹੋ ਜਿਹੀਆਂ ਸਟੋਰੀਆਂ ਦੇਖਣ ਵਾਸਤੇ ਤੁਸੀਂ ਬਣੇ ਰਹੋ Gds news channel ਦੇ ਨਾਲ। ਮੈਂ ਤੁਹਾਡਾ ਆਪਣਾ ਗੁਰਦਿਆਲ ਸਿੰਘ, ਖਡੂਰ ਸਾਹਿਬ।